ਅਸੀਂ ਧੰਨਵਾਦੀ ਹਾਂ ਮੈਡਮ anmol gagan maan ਦੇ, ਜਿਨ੍ਹਾਂ ਨੇ ਆਹ ਇੱਥੇ ਇੱਕ ਚਾਰ ਕਰੋੜ ਦੇ ਲਾਗਤ ਨਾਲ ਇੱਕ ਸਟਰੋਮ ਪਾਈਪ ਵੱਡਾ ਪਾਇਆ ਹੈ। ਉਹ ਅੱਗੇ ਪਾਣੀ ਦੀ ਨਿਕਾਸੀ ਹੋਏਗੀ। ਹੁਣ ਉਹਦੇ ਬਾਅਦ ਬਾਰਿਸ਼ਾਂ ਹੋ ਗਈਆਂ ਲਗਾਤਾਰ, ਤਾਂ ਕਰਕੇ ਥੋੜ੍ਹਾ ਜਿਹਾ ਕੰਮ ਇਹ ਡਿਲੇ ਹੋ ਗਿਆ।
kharar ਦੀਆਂ ਜਿਹੜੀਆਂ ਸੜਕਾਂ ਨੇ, ਅਸੀਂ ਪੱਕੀਆਂ ਕਰਨ ਦੇ ਮਿਸ਼ਨ ਤੇ ਲੱਗੇ ਹਾਂ।
ਬਹੁਤ ਦਿਨਾਂ ਦੀ ਜਿਹਨੂੰ ਕਹਿੰਦੇ ਖੁਆਇਸ਼ ਪੂਰੀ ਹੋਈ ਹੈ ਇੱਕ ਵੇ ਨਾਲ। ਸਾਡਾ ਸਾਰਾ ਬਿਜ਼ਨਸ ਬਿਲਕੁਲ ਠੱਪ ਸੀਗਾ, ਕੋਈ ਬਿਜ਼ਨਸ ਨਹੀਂ, ਕੋਈ ਕੁਝ ਨਹੀਂ, ਪ੍ਰਾਪਰਟੀ ਦਾ ਰੇਟ ਸਾਰਾ ਡਿੱਗਿਆ ਹੋਇਆ ਸੀਗਾ।
ਪਿੱਛੇ ਅਸੀਂ ਅਨਾਜ ਮੰਡੀ ਵਾਲੀ ਸੜਕ ਦਾ ਉਦਘਾਟਨ ਕਰਕੇ ਆਏ ਹਾਂ। ਕੱਲ੍ਹ ਨੂੰ ਜਾਂ ਪਰਸੋਂ ਹੋਪਫੁਲੀ ਹੋਰ ਚਾਰ ਪੰਜ ਸੜਕਾਂ ਦਾ ਉਦਘਾਟਨ ਦਾ ਮਤਲਬ ਹੈ ਕਿ ਕੰਮ ਸ਼ੁਰੂ ਕਰਾਉਣਾ।
ਕਾਫੀ ਟਾਈਮ ਬਾਅਦ ਸੜਕ ਬਣੀ ਹੈ ਇੱਥੇ।
ਮੈਨੂੰ ਲੱਗਦਾ ਕਾਫੀ ਸਾਲਾਂ ਬਾਅਦ ਹੀ ਮਤਲਬ ਇਹ ਸੜਕ ਦੇ ਬਾਰੇ ਅ, ਹੋਈ ਹੈ, ਨਹੀਂ ਤੇ ਬਹੁਤ ਦਿੱਕਤ ਪਰੇਸ਼ਾਨੀ ਸਾਨੂੰ।
ਖੁਸ਼ੀ ਹੋ ਗਈ ਕਹਿ ਲਓ ਸੜਕ ਬਣ ਗਈ।
ਖੁਸ਼ੀ ਤਾਂ ਬੜੀ ਹੋਣ ਡਈ, ਲੰਘਣ ਲੱਗੇ ਸਾਨੂੰ ਬੜੀ ਖੁਸ਼ੀ ਹੋਣ ਡਈ ਹੈ।
ਇਹ ਬਹੁਤ ਵਧੀਆ ਹੋ ਗਿਆ ਜੀ, ਹੁਣ ਸੜਕ ਬਣ ਗਈ। ਪਹਿਲਾਂ ਬਹੁਤ ਬੁਰਾ ਹਾਲ ਸੀ ਇੱਥੇ, ਲੋਕਾਂ ਨੂੰ ਆਣੇ ਜਾਣੇ 'ਚ ਬਹੁਤ ਤਕਲੀਫ ਹੋ ਰਹੀ ਸੀ।
ਲੰਘਣਾ ਔਖਾ ਹੋਇਆ ਹੋਇਆ ਸੀ ਸਾਡਾ ਵੀ, ਅਸੀਂ ਵੀ ਬਾਹਰੋਂ ਘੁੰਮ ਕੇ ਆਉਂਦੇ ਸੀ ਪਹਿਲੇ, ਤੇ ਬਹੁਤ ਹੀ ਜ਼ਿਆਦਾ ਮਤਲਬ ਬੁਰੇ ਹਾਲ ਹੈਗੇ ਸੀ ਇੱਥੇ।
ਕਿ ਕੁਝ ਕੰਮ ਸਾਡਾ ਵਧੀਆ ਚੱਲੇਗਾ ਤੇ ਉਮੀਦ ਇਹੀ ਕਰਦੇ ਹਾਂ ਕਿ ਸਰਕਾਰ ਨੂੰ ਵੀ ਇਹੀ ਉਮੀਦ ਰੱਖਦੇ ਹਾਂ ਕਿ ਅਸੀਂ ਅ, ਸਰਕਾਰ ਇਨੀਸ਼ੀਏਟ ਲੈਂਦੀ ਰਹੇ ਤੇ ਸਾਰਿਆਂ ਨੂੰ ਇਦਾਂ kharar ਦੀ ਸੜਕਾਂ ਥੋੜੀ ਅੱਛੀ ਬਣਦੀ ਰਹੇ।
ਦੁਕਾਨ ਚੱਲਦੀ ਹੁੰਦੀ ਸੀ ਜੀ, ਕੋਈ ਵੀ ਇੱਧਰ ਆ ਕੇ ਰਾਜੀ ਨਹੀਂ ਸੀ।
ਪਾਣੀ ਵਗੈਰਾ ਵੀ ਖੜਦਾ ਹੋਵੇਗਾ?
ਪਾਣੀ ਤਾਂ ਇੱਥੇ ਬਹੁਤ ਆ ਜੀ। ਆਹ ਦੇਖੋ, ਅਸੀਂ ਫਰਸ਼ ਚੱਕਿਆ, ਡੇਢ ਡੇਢ ਫੁੱਟ ਉੱਪਰ ਚੱਕਿਆ ਆਪਣੇ।
ਤੇ ਕਿਸੇ ਨੇ ਕੋਈ ਪ੍ਰੈਗਨੈਂਟ ਲੇਡੀ ਹੈ, ਕੋਈ ਪੇਸ਼ੈਂਟ ਹੈ, ਕੋਈ ਕੁਝ ਹੈਗਾ, ਉਹ ਵੀ ਨਹੀਂ ਜਾ ਸਕਦਾ ਸੀ। ਇੰਨੇ ਬੁਰੇ ਹਾਲ ਸੀਗੇ ਜੀ road ਦੇ।
ਸੋ ਭਾਜੀ, ਅੱਜ ਅ, nijar road ਦਾ ਕੰਮ ਜਿਹੜਾ ਸ਼ੁਰੂ ਹੋ ਚੁੱਕਾ, ਕੀ ਕਹਿਣਾ ਚਾਹੋਗੇ?
ਭਾਜੀ, ਅੱਜ ਨਹੀਂ, ਤਿੰਨ ਦਿਨ ਹੋ ਗਏ ਕੰਮ ਸ਼ੁਰੂ ਹੋਏ ਨੂੰ। ਅਸੀਂ ਤਾਂ ਪਬਲਿਕ ਨੂੰ ਇਹ ਅਪੀਲ ਕਰਦੇ ਹਾਂ ਕਿ ਥੋੜ੍ਹਾ ਜਿਹਾ ਇੱਕ ਦੋ ਦਿਨ ਸਾਡਾ ਸਹਿਯੋਗ ਕਰਨ। ਅਗਰ ਅਸੀਂ ਰੋਕਦੇ ਹਾਂ, ਤੇ ਅ- ਮੋੜ ਪਿੱਛੇ ਮੋੜ ਕਿ ਅਗਰ ਅਸੀਂ ਰੋਕਦੇ ਹਾਂ ਨਾ, ਤਾਂ ਥੋੜ੍ਹੇ ਅਲਟਰਨੇਟ ਜਿਹੜੇ ਦੂਜੇ ਰਸਤੇ ਹੈਗੇ, ਉਹਦਾ ਇਸਤੇਮਾਲ ਕਰ ਲੈਣ, ਤਾਂ ਕਰਕੇ ਕਿ ਕੰਮ ਥੋੜ੍ਹਾ ਜਿਹਾ ਈਜ਼ੀਲੀ ਹੋ ਜਾਏਗਾ। ਗਰਮ ਹੋਊਗਾ, ਫਿਰ ਉਹ ਗੱਲ ਨਹੀਂ ਬਣਦੀ ਹੈਗੀ। ਸਾਡੀ ਤਾਂ ਬੇਨਤੀ ਆਹੀ ਹੈ ਪਬਲਿਕ ਵਾਸਤੇ।
ਇਹ ਸਰਕਾਰ ਦੇ ਵੱਲੋਂ ਤੁਹਾਡੀ ਡਿਊਟੀ ਲਗਾਈ ਹੈ ਗਈ ਹੈ ਕਹਿ ਲਓ, ਕਿਉਂਕਿ ਲੰਬੇ ਸਮੇਂ ਤੋਂ ਮੰਗ ਸੀਗੀ road ਦੀ।
ਹਾਂਜੀ।
ਮੈਂ ਕਿਹਾ ਲੰਬੇ ਸਮੇਂ ਤੋਂ ਮੰਗ ਸੀ road ਦੀ ਵੀ ਦੁਬਾਰਾ ਬਣਾਇਆ।
ਹਾਂਜੀ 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 ਵੀਰ ਜੀ, ਇੱਥੇ ਨਾ ਅ, ਬਰਸਾਤੀ ਪਾਣੀ ਦਾ ਮਸਲਾ ਸੀ।
ਮਸਲਾ ਸੀ।
ਇਹ ਇੱਥੇ ਅ, ਬਰਸਾਤੀ ਪਾਣੀ ਦੀ ਨਿਕਾਸੀ ਦਾ ਕੋਈ ਪ੍ਰਬੰਧ ਨਹੀਂ ਸੀ ਪਿਛਲੇ ਵੀਹ ਸਾਲਾਂ ਤੋਂ। ਮੀਂਹ ਦੇ ਦਿਨਾਂ ਵਿੱਚ ਬਹੁਤ ਬੁਰਾ ਹਾਲ ਹੋ ਜਾਂਦਾ ਸੀ, ਕਿਉਂਕਿ ਹੁਣ ਏਅਰਪੋਰਟ road ਤੋਂ, ਬਲੌਂਗੀ ਤੋਂ, ਬਰਿਆਲੀ ਤੋਂ ਸਾਰਾ ਇੱਧਰ ਅ, ਅ, ਆਪਣਾ ਬੜਮਾਜਰੇ ਤੱਕ ਦਾ ਪਾਣੀ ਸਾਰਾ ਇੱਧਰ ਆਉਂਦਾ ਸੀ। ਹੁਣ ਅੱਗੇ ਇੱਥੇ ਬਰਿਆਲੀ ਨਦੀ ਪੈਂਦੀ ਹੈ। ਇੱਥੇ ਅਸੀਂ ਧੰਨਵਾਦੀ ਹਾਂ ਮੈਡਮ anmol gagan maan ਦੇ, ਜਿਨ੍ਹਾਂ ਨੇ ਆਹ ਇੱਥੇ ਇੱਕ ਚਾਰ ਕਰੋੜ ਦੇ ਲਾਗਤ ਨਾਲ ਇੱਕ ਸਟਰੋਮ ਪਾਈਪ ਵੱਡਾ ਪਾਇਆ ਹੈ।
ਉਹ ਅੱਗੇ ਪਾਣੀ ਦੀ ਨਿਕਾਸੀ ਹੋਏਗੀ। ਹੁਣ ਉਹ ਤੋਂ ਬਾਅਦ ਬਾਰਿਸ਼ਾਂ ਹੋ ਗਈਆਂ ਲਗਾਤਾਰ, ਤਾਂ ਕਰਕੇ ਥੋੜ੍ਹਾ ਜਿਹਾ ਕੰਮ ਇਹ ਡਿਲੇ ਹੋ ਗਿਆ, ਪਰ ਹੁਣ ਸਾਰਾ ਕੰਮ ਕੰਪਲੀਟ ਹੈ। ਅਸੀਂ ਕੱਲ੍ਹ ਤੱਕ ਇਹ road ਦਾ ਕੰਮ ਵੀ ਕੰਪਲੀਟ ਕਰ ਲਾਂਗੇ।
ਤੇ cm maan ਹੋਰਾਂ ਦੇ ਵੱਲੋਂ ਬਾਰ-ਬਾਰ ਇਹ ਵੀ ਕਿਹਾ ਜਾ ਰਿਹਾ ਸੀ ਕਿ ਪੰਜਾਬ ਦੀਆਂ ਜਿੰਨੀਆਂ ਵੀ ਸੜਕਾਂ ਨੇ ਉੱਥੇ ਇੱਕ ਫਲਾਈਟ ਸਕੁਐਡ ਦੀ ਟੀਮ ਬਣਾਈ ਗਈ ਹੈ ਜੋ ਕਿ ਸੜਕਾਂ ਦਾ ਨਿਰੀਖਣ ਕਰੇਗੀ। ਜੇਕਰ ਠੇਕੇਦਾਰ ਗਲਤ ਤਰੀਕੇ ਦਾ ਮਟੀਰੀਅਲ ਯੂਜ਼ ਕਰਦਾ ਹੈ, ਉਸ ਦਾ ਠੇਕਾ ਰੱਦ ਕੀਤਾ ਜਾਏਗਾ। ਉਸ ਬਾਬਤ ਵੀ ਕੋਈ ਕਾਰਵਾਈ?
ਨਹੀਂ, ਬਹੁਤ ਵਧੀਆ ਗੱਲ ਹੈ ਜੀ, ਹੋਣਾ ਚਾਹੀਦਾ ਇੱਦਾਂ। ਅਸੀਂ ਆਪ ਕਹਿੰਦੇ ਹਾਂ ਇਹ ਬਹੁਤ ਵਧੀਆ ਗੱਲ ਹੈ, ਸਗੋਂ ਅਸੀਂ ਤਾਂ ਸਹਿਯੋਗ ਕਰਾਂਗੇ, ਕਿਉਂਕਿ ਇੱਥੇ ਕਿੰਨਾ ਮਟੀਰੀਅਲ ਪੈਣਾ ਹੈ, ਕਿੰਨਾ ਹੋਣਾ ਹੈ, ਉਹਦੀ ਪੂਰੀ ਉਹ ਚੀਜ਼ ਦੀ ਜਾਂਚ ਹੋਣੀ ਚਾਹੀਦੀ ਹੈ। ਵਧੀਆ ਗੱਲ ਹੈ ਜੀ, ਅਸੀਂ ਉਹਦਾ ਉਸ ਚੀਜ਼ ਦਾ ਅਸੀਂ ਸਮਰਥਨ ਕਰਦੇ ਹਾਂ।
ਇਹ
ਸੋ ਅੱਜ nijar road ਬਣ ਰਹੀ ਹੈ, ਕੀ ਕਹਿਣਾ ਚਾਹੋਗੇ?
ਕਾਫੀ ਟਾਈਮ ਤੋਂ ਨਹੀਂ ਬਣ ਰਹੀ ਸੀ ਤੇ ਕਾਫੀ ਟਾਈਮ ਤੋਂ ਖੱਡੇ ਖੁੱਡੇ ਜ਼ਿਆਦਾ ਸੀ ਇੱਥੇ, ਲੰਘਣਾ ਔਖਾ ਹੋਇਆ ਹੋਇਆ ਸੀ ਸਾਡਾ ਵੀ।
ਹੂੰ ਹੂੰ
ਅਸੀਂ ਵੀ ਬਾਹਰੋਂ ਘੁੰਮ ਕੇ ਆਉਂਦੇ ਸੀ ਪਹਿਲੇ ਤੇ ਬਹੁਤ ਹੀ ਜ਼ਿਆਦਾ ਮਤਲਬ ਬੁਰੇ ਹਾਲ ਹੈਗੇ ਸੀ ਇੱਥੇ ਸਾਰਿਆਂ ਨੇ।
ਹੂੰ ਹੂੰ
ਬੱਚੇ ਦਾ ਸਕੂਲ ਇਸ road ਤੇ ਸੀ ਨਾ, ਤੇ ਜਦੋਂ ਲੈਣ ਆਉਣਾ ਨਾ, ਬਾਰਿਸ਼ ਜਦੋਂ ਹੋਣੀ ਤੇ ਬਹੁਤ ਜ਼ਿਆਦਾ ਮਤਲਬ ਬੁਰਾ ਹਾਲ।
ਹੂੰ ਤੇ ਹੁਣ ਲੱਗ ਰਿਹਾ ਵੀ ਸ਼ੁਰੂ ਹੋ ਗਈ ਹੈ ਬਣਨੀ ਤੇ ਹੁਣ ਸੌਖਾ ਹੋ ਜਾਏਗਾ ਥੋੜਾ ਜਿਹਾ।
ਬਹੁਤ ਸੌਖਾ ਹੋ ਜਾਏਗਾ,
ਬਹੁਤ ਸੌਖਾ ਹੋ ਜਾਏਗਾ।
ਹੂੰ
ਪਰ ਮੇਨਟੇਨੈਂਸ ਰਵੇ, ਕਿਉਂਕਿ ਡਿਪੈਂਡ ਕਰਦਾ ਕਿ ਲੋਕ ਕਿੰਨਾ ਕੁ ਇਹਨੂੰ ਸਹੀ ਤਰੀਕੇ ਨਾਲ ਚੱਲਦੇ ਨੇ, ਇੱਥੇ ਵਰਤਦੇ ਨੇ।
ਵਰਤਦੇ ਨੇ ਕਿਉਂਕਿ ਸਰ ਹਾਂ ਕਿਉਂਕਿ ਸਰਕਾਰ ਤਾਂ ਬਣਾ ਦਿੰਦੀ ਹੈ, ਪਰ ਜਿਹੜੇ ਟਰੱਕਾਂ ਵਾਲੇ ਨੇ, ਵੱਡੀਆਂ ਵੱਡੀਆਂ ਲੌਰੀਆਂ ਵਾਲੇ ਨੇ, ਉਹ ਵੀ ਇਹਨਾਂ ਸੜਕਾਂ ਤੇ ਚਲਾਈ ਜਾ।
ਬਿਲਕੁਲ ਬਿਲਕੁਲ ਬਿਲਕੁਲ, ਉਹ ਵੀ ਇਹਨਾਂ ਸੜਕਾਂ 'ਤੇ ਚੱਲੀ ਜਾਂਦੇ, ਫਿਰ ਤੇ ਖਰਾਬ ਹੋਣੀ ਹੈ।
ਹੂੰ ਹੂੰ
ਤੇ ਉਹ ਚੀਜ਼ ਬਰਕਰਾਰ ਰਵੇ ਤੇ ਠੀਕ ਹੈ, ਤੇ ਬਾਕੀ ਦੇਖਦੇ ਹਾਂ ਕਦੋਂ ਤੱਕ ਕਿਸ ਤਰ੍ਹਾਂ ਇਹ ਚੱਲਦੀ ਹੈ, ਕਿਉਂਕਿ ਕਾਫੀ ਟਾਈਮ ਬਾਅਦ ਸੜਕ ਬਣੀ ਹੈ ਇੱਥੇ।
ਹੂੰ ਹੂੰ
ਮੈਨੂੰ ਲੱਗਦਾ ਕਾਫੀ ਸਾਲਾਂ ਬਾਅਦ ਹੀ ਮਤਲਬ ਇਹ ਸੜਕ ਦੇ ਬਾਰੇ ਅ, ਹੋਈ ਹੈ, ਨਹੀਂ ਤੇ
ਤੇ ਹਾਂ, ਕਾਫੀ ਸਾਲਾਂ ਬਾਅਦ ਸੜਕ ਬਣੀ ਹੈ।
ਤੋ ਇਹਦੀ ਇੱਕ ਵੱਖਰੀ ਖੁਸ਼ੀ ਹੋਊਗੀ ਕਹਿ ਲਓ ਸੜਕ ਬਣ ਗਈ ਹੁਣ।
ਬਹੁਤ ਦਿੱਕਤ ਪਰੇਸ਼ਾਨੀ ਸਾਨੂੰ। ਹਾਂਜੀ ਹਾਂਜੀ।
ਖੁਸ਼ੀ ਤਾਂ ਬੜੀ ਹੋਣ ਡਈ, ਲੰਘਣ ਲੱਗੇ ਸਾਨੂੰ ਬੜੀ ਖੁਸ਼ੀ ਹੋਣ ਡਈ ਹੈ ਕਿ ਕਾਫੀ ਟਾਈਮ ਬਾਅਦ ਸਾਨੂੰ ਚਲੋ ਸਮੂਥ ਸੜਕ ਮਿਲੀ ਹੈ ਲੰਘਣ ਨੂੰ, ਕਿਉਂ ਬੱਚੇ ਦਾ ਸਕੂਲ ਹੈ, ਥੋੜ੍ਹਾ ਟਾਈਮ ਵੀ ਸਾਡਾ ਬਚਦਾ।
ਹਾਂ ਹੂੰ ਠੀਕ।
Thank.
ਭਾਜੀ, nijar road ਦਾ ਕੰਮ ਜਿਹੜਾ ਦੋ ਤਿੰਨ ਦਿਨਾਂ ਤੋਂ ਸ਼ੁਰੂ ਹੋ ਗਿਆ, ਕੀ ਕਹਿਣਾ ਚਾਹੋਗੇ?
ਅਸੀਂ ਬਹੁਤ ਖੁਸ਼ ਹੈਗੇ ਆ ਜੀ road ਨੂੰ ਲੈ ਕੇ। ਸਾਡੀ ਬਹੁਤ ਦਿਨਾਂ ਦੀ ਜਿਹਨੂੰ ਕਹਿੰਦੇ ਖੁਆਇਸ਼ ਪੂਰੀ ਹੋਈ ਹੈ ਇੱਕ ਵੇ ਨਾਲ। ਸਾਡਾ ਸਾਰਾ ਬਿਜ਼ਨਸ ਬਿਲਕੁਲ ਠੱਪ ਸੀਗਾ, ਕੋਈ ਬਿਜ਼ਨਸ ਨਹੀਂ, ਕੋਈ ਕੁਝ ਨਹੀਂ, ਪ੍ਰਾਪਰਟੀ ਦਾ ਰੇਟ ਸਾਰਾ ਡਿੱਗਿਆ ਹੋਇਆ ਸੀਗਾ। ਬਟ ਹੁਣ ਅਸੀਂ ਆਪਣੇ ਭਰਾ ਰੱਜੀ ਦੇ, ਰਾਜੀਵ ਸਿੰਘ ਰੱਜੀ ਦੇ ਬਹੁਤ ਸ਼ੁਕਰੀਆ ਹੈਗੇ ਆ ਕਿ ਜਿਨੇ ਸੜਕ ਦਾ ਇਨੀਸ਼ੀਏਟ ਲੈ ਕੇ ਸੜਕ ਬਣਵਾਈ ਹੈ।
ਹੂੰ ਹੂੰ
ਤੇ ਹੁਣ ਅਸੀਂ ਉਮੀਦ ਕਰਦੇ ਹਾਂ ਕਿ ਜਿਹੜੇ ਜਿਹੜੀ ਸਾਡਾ ਕੰਮ ਬਿਲਕੁਲ ਠੱਪ ਹੋਇਆ ਹੋਇਆ ਸੀਗਾ ਕਿ ਕੁਝ ਕੰਮ ਸਾਡਾ ਵਧੀਆ ਚੱਲੇਗਾ।
ਹੂੰ ਹੂੰ
ਤੇ ਉਮੀਦ ਇਹੀ ਕਰਦੇ ਹਾਂ ਕਿ ਸਰਕਾਰ ਨੂੰ ਵੀ ਇਹੀ ਉਮੀਦ ਰੱਖਦੇ ਹਾਂ ਕਿ ਅਸੀਂ ਸਰਕਾਰ ਇਨੀਸ਼ੀਏਟ ਲੈਂਦੀ ਰਹੇ ਤੇ ਸਾਰਿਆਂ ਨੂੰ ਇੱਦਾਂ kharar ਦੀ ਸੜਕਾਂ ਥੋੜ੍ਹੀ ਅੱਛੀ ਬਣਦੀ ਰਹੇ,
ਹੂੰ ਤਾਂ ਕਿ ਕਹਿ ਲਓ ਬਾਜ਼ਾਰ ਦੇ ਵਿੱਚ ਆਵਾਜਾਈ ਸਹੀ ਤਰੀਕੇ ਨਾਲ ਚੱਲ।
ਆਵਾਜਾਈ ਸਹੀ ਰਹੇ ਜੀ। ਕਿਉਂਕਿ ਪਹਿਲਾਂ ਤਾਂ ਇਹ ਹਾਲ ਹੋ ਰਿਹਾ ਸੀਗਾ ਕਿ ਨਾ ਤਾਂ ਇੱਥੇ ਕੋਈ ਤੁਸੀਂ ਕਹਿ ਲਓ ਪੇਸ਼ੈਂਟ ਜਾ ਸਕਦਾ ਸੀਗਾ, ਈਵਨ that ਕੋਈ ਟੈਕਸੀ ਵਾਲਾ ਵੀ ਮਨਾ ਕਰ ਦਿੰਦਾ ਸੀ ਆਉਣ ਨੂੰ ਜੀ। ਠੀਕ ਹੈ ਜੀ। ਤੇ ਕਿਸੇ ਨੇ ਕੋਈ ਪ੍ਰੈਗਨੈਂਟ ਲੇਡੀ ਹੈ, ਕੋਈ ਪੇਸ਼ੈਂਟ ਹੈ, ਕੋਈ ਕੁਛ ਹੈਗਾ, ਉਹ ਵੀ ਨਹੀਂ ਜਾ ਸਕਦਾ ਸੀ, ਇੰਨੇ ਬੁਰੇ ਹਾਲ ਸੀਗੇ ਜੀ road ਦੇ। ਬਟ ਹੁਣ ਅਸੀਂ thank you ਕਰਦੇ ਹਾਂ ਜੀ ਸਰਕਾਰ ਦਾ ਵੀ ਤੇ ਆਪਣੇ ਭਰਾ ਰਾਜੀਵ ਰੱਜੀ ਦਾ ਵੀ ਕਿ ਜਿੰਨੇ ਸੜਕ ਦੇ ਇਨੀਸ਼ੀਏਟ ਲੈ ਕੇ ਸੜਕ ਬਣਾਈ ਹੈ, ਤੇ ਹੁਣ ਅਸੀਂ ਇਹੀ ਉਮੀਦ ਰੱਖਦੇ ਹਾਂ ਕਿ ਸੜਕ ਕਰਕੇ ਸਾਡਾ ਕੰਮਕਾਰ ਖੁੱਲ੍ਹੇਗਾ ਜੀ।
ਕੰਮਕਾਰ ਵੀ ਖੁੱਲੇਗਾ ਤੇ ਲੋਕ ਜਿਹੜੇ ਆਉਂਦੇ ਜਾਂਦੇ ਨੇ ਉਹਨਾਂ ਨੂੰ ਸੌਖਾ ਰਹੇਗਾ, ਪਾਣੀ ਪੂਣੀ ਵੀ ਨਹੀਂ ਭਰੇਗਾ।
ਸੁੱਖ ਰਹੇਗਾ ਜੀ। ਬਿਲਕੁਲ। ਪਾਣੀ ਪੂਣੀ ਨਹੀਂ ਭਰੇਗਾ ਜੀ।
ਬਹੁਤ।
ਹਾਂਜੀ।
ਸੋ ਬਾਈ ਜੀ, ਅੱਜ nijar road ਦਾ ਕੰਮ ਸ਼ੁਰੂ ਹੋ ਗਿਆ, ਕੀ ਕਹਿਣਾ ਚਾਹੋਗੇ? ਤੁਹਾਡੀ ਦੁਕਾਨ ਆ ਉਰੇ।
ਹਾਂਜੀ ਹਾਂਜੀ, ਇਹ ਬਹੁਤ ਵਧੀਆ ਹੋ ਗਿਆ ਜੀ, ਹੁਣ ਸੜਕ ਬਣ ਗਈ।
ਹੂੰ
ਪਹਿਲਾਂ ਬਹੁਤ ਬੁਰਾ ਹਾਲ ਸੀ ਇੱਥੇ, ਲੋਕਾਂ ਨੂੰ ਆਣੇ ਜਾਣੇ 'ਚ ਬਹੁਤ ਤਕਲੀਫ ਹੋ ਰਹੀ ਸੀ।
ਹੂੰ
ਹੁਣ ਬਹੁਤ ਵਧੀਆ ਹੋ ਗਿਆ ਜੀ, ਸੜਕ ਬਣ ਗਈ, ਲੋਕਾਂ ਦੀਆਂ ਦੁਕਾਨਾਂ ਵੀ ਚੱਲੂਗੀਆਂ, ਆਪਣਾ ਵਧੀਆ ਕੰਮ ਹੋ ਗਿਆ ਜੀ।
ਹੂੰ ਕਹਿ ਲਓ ਲੋਕ ਆਉਣਾ ਤਾਂ ਚਾਹੁੰਦੇ ਸੀਗੇ ਕਿਉਂਕਿ ਤੁਹਾਡੀ ਦੁਕਾਨ ਹੈ, ਬਾਕੀ ਹੋਰ ਵੀ ਕੱਪੜੇ ਦੀਆਂ ਹੋਰ ਬਾਕੀ ਦੁਕਾਨਾਂ ਨੇ, ਪਰ ਖਰਾਬ ਸੜਕ ਕਰਕੇ ਲੋਕ ਆਉਂਦੇ ਨਹੀਂ ਸੀਗੇ।
ਹਾਂਜੀ ਹਾਂਜੀ ਹਾਂਜੀ, ਬਹੁਤ ਬੁਰਾ ਹਾਲਤ ਹੈ ਜੀ, ਇੱਧਰ ਨੂੰ ਤਾਂ ਕੋਈ ਨਿਕਲਦਾ ਹੀ ਨਹੀਂ ਸੀ ਇਹ।
ਹੂੰ
ਬਹੁਤ ਦੁਕਾਨਦਾਰੀ ਦਾ ਤਾਂ ਕਿੰਨੇ ਸਾਲ ਹੋ ਗਏ ਹੁਣ ਇਹ ਸੜਕ ਬਣੀ ਨੂੰ, ਅਤੇ ਹੁਣ ਥੋੜ੍ਹਾ ਦੇਖੋ ਹੁਣ ਫਾਇਦਾ ਹੋ ਜੂ।
ਹੂੰ ਮੈਨੂੰ ਲੱਗਦਾ ਪਤਾ ਨਹੀਂ ਕਿੰਨੇ ਸਾਲ ਪਹਿਲਾਂ ਬਣਾਈ ਸੀ, ਹੁਣ ਆ ਕੇ ਆਮ ਆਦਮੀ ਪਾਰਟੀ ਬਣਾ ਰਹੀ ਹੈ ਮੈਨੂੰ ਲੱਗਦਾ ਇਹ ਸੜਕ।
ਹਾਂ ਹਾਂਜੀ ਹਾਂਜੀ, ਬਹੁਤ ਵਧੀਆ ਹੋ ਗਿਆ ਜੀ ਇਹ ਸੜਕ ਨਾਲ, ਹੁਣ ਸਾਰੇ ਦ ਦੁਕਾਨਦਾਰਾਂ ਨੂੰ ਫਾਇਦਾ ਹੋਊਗਾ ਜੀ।
ਹੂੰ ਹੂੰ
ਦੁਕਾਨ ਚੱਲਦੀ ਓ ਨਹੀਂ ਸੀ ਜੀ, ਕੋਈ ਵੀ ਇੱਧਰ ਆ ਕੇ ਰਾਜੀ ਨਹੀਂ ਸੀ।
ਹੂੰ ਪਾਣੀ ਵਗੈਰਾ ਵੀ ਖੜਦਾ ਹੋਏਗਾ।
ਪਾਣੀ ਤਾਂ ਇੱਥੇ ਬਹੁਤ ਆ ਜੀ, ਆਹ ਦੇਖੋ ਅਸੀਂ ਫਰਸ਼ ਚੱਕਿਆ, ਡੇਢ ਡੇਢ ਫੁੱਟ ਉੱਪਰ ਚੱਕਿਆ ਆਪਣੇ ਫਰਸ਼।
ਹੂੰ ਹੁਣ ਜਾ ਕੇ ਕਹਿ ਲਓ ਕਿਤੇ ਨਾ ਕਿਤੇ ਸਾਹ ਆ ਵੀ ਹੁਣ ਪਾਣੀ ਵਗੈਰਾ ਦਾ ਨਿਕਾਸ ਹੋਏਗਾ ਨਾ।
ਹਾਂਜੀ ਹਾਂ, ਹੁਣ ਇਹਨਾਂ ਨੇ ਸੀਵਰੇਜ ਪਾਈ ਹੈ ਜੀ, ਦੇਖੋ ਇਹ ਵੀ ਬਹੁਤ ਵਧੀਆ ਕੰਮ ਹੋ ਗਿਆ।
ਹੂੰ
ਠੀਕ ਨਹੀਂ?
ਓਕੇ, ਠੀਕ ਹੈ।
ਠੀਕ ਹੈ।